ਕੀ ਨਾਮ ਹੈ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਹਿੰਦੇ?
ਭਾਈ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ। ਜੋ ਬੱਚੇ ਦੇ ਨਾਲ ਹੁਸ਼ਿਆਰਪੁਰ ਦੇ ਵਿੱਚ ਦੁਸ਼ਕਰਮ ਹੋਇਆ ਹੈ, ਬੱਚੇ ਦਾ ਰੇਪ ਕਰਨ ਤੋਂ ਬਾਅਦ, ਉਹਦੇ ਨਾਲ ਦੁਸ਼ਕਰਮ ਕਰਨ ਤੋਂ ਬਾਅਦ ਉਸ ਬੱਚੇ ਨੂੰ ਕਤਲ ਕਰ ਦਿੱਤਾ ਗਿਆ ਹੈ। ਕਿਉਂਕਿ ਜੇ ਕੋਈ ਬੱਚੀ ਜਾਂ ਬੱਚੇ ਨਾਲ ਕਿਸੇ, ਚਾਹੇ ਹਰਿਆਣੇ 'ਚ ਚਾਹੇ ਹਿਮਾਚਲ ਵਿੱਚ, ਇਹੋ ਜਿਹਾ ਦੁਸ਼ਕਰਮ ਹੁੰਦਾ ਹੈ ਤੇ ਆਲੇ ਦੁਆਲੇ ਕੈਂਡਲ ਮਾਰਚ ਤੇ ਬੜੇ ਰੋਸ ਮੁਜ਼ਾਹਰੇ ਹੁੰਦੇ ਨੇ, ਪਰ ਬਦਕਿਸਮਤੀ ਇਸ ਭੋਰਾ ਭਰ ਨੰਨੀ ਜਿਹੀ ਜਾਨ ਨਾਲ ਇਹੋ ਜਿਹੀ ਘਿਨਾਉਣੀ ਹਰਕਤ ਕਰੀ ਗਈ ਤੇ ਹਜੇ ਤੱਕ ਸਾਡੀ ਜ਼ਮੀਰ ਨਹੀਂ ਜਾਗੀ। ਜਿੱਦਣ ਸਾਡੇ ਬੱਚਿਆਂ ਨਾਲ ਹੋਈ, ਅਸੀਂ ਕੀ ਕਰਾਂਗੇ? ਇਹ ਪ੍ਰਵਾਸੀ ਨੇ, ਇਹਨਾਂ ਨੂੰ ਕੰਮ ਕਰਨ ਦਾ ਅਧਿਕਾਰ ਹੈ, ਸਾਡੇ ਵੀ ਜਾਂਦੇ ਨੇ, ਪਰ ਇੱਕ ਉੱਥੇ ਵੋਟਰ ਕਾਰਡ, ਆਧਾਰ ਕਾਰਡ ਤੇ ਤੀਜਾ ਉਹਨਾਂ ਦੇ ਨੌ ਜਗ੍ਹਾ ਹੋਣੀ ਗਲਤ ਹੈ। ਜਿਹੜਾ ਵੀ ਬੰਦਾ ਇਹਨਾਂ ਨੂੰ ਰੱਖਦਾ, ਪ੍ਰਵਾਸੀਆਂ ਨੂੰ ਆਪਣਾ ਕਮਰਾ ਦਿੰਦਾ ਜਾਂ ਨੌਕਰੀਆਂ ਤੇ ਰੱਖਦਾ, ਕੱਲ੍ਹ ਨੂੰ ਉਹ ਉੱਨੀ ਇੱਕੀ ਕਰਕੇ ਭੱਜਦਾ ਕਿਤੇ ਜਾਂਦਾ, ਤੇ ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਉਸ ਬੰਦੇ ਦੇ ਖਿਲਾਫ ਫਿਰ ਅਸੀਂ ਮੁਕੱਦਮਾ ਦਰਜ ਕਰਾਵਾਂਗੇ, ਕਿਉਂਕਿ ਅਗਲਾ ਭੱਜ ਜਾਂਦਾ, ਉਹਦਾ ਐਡਰੈਸ ਨਹੀਂ ਕੋਈ ਹੁੰਦਾ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਮੂਹ ਸਿੱਖ ਸੰਗਤ ਸਮਰਾਲੇ ਵੱਲੋਂ ਇਹ ਅਪੀਲ ਹੈ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ। ਜਿਵੇਂ ਕੱਲ੍ਹ ਭਗਵੰਤ ਮਾਨ ਜੀ ਨੇ ਇਹ ਗੱਲ ਕਹੀ, ਅਸੀਂ ਇਹ ਨਹੀਂ ਗੱਲ ਕਹਿੰਦੇ ਵੀ ਸਾਡੇ ਵਾਲੇ ਪ੍ਰਵਾਸੀ ਉੱਥੇ ਜਾ ਕੇ, ਸਾਡੇ ਵਾਲੇ ਜੇ ਕੋਈ ਕੰਮ ਕਰਦੇ ਨੇ ਤੇ ਤੁਸੀਂ ਟੰਗ ਦਿੰਦੇ ਹੋ, ਕਾਨੂੰਨ ਦੇ ਮੁਤਲਕ ਟੰਗ ਦਿੰਦੇ ਹੋ, ਇਹਨਾਂ ਲਈ ਕਾਨੂੰਨ ਕਿੱਥੇ ਹੈ? ਪਰ ਜੇ ਕੋਈ ਵੀ ਬੰਦਾ ਇਹੋ ਜਿਹਾ ਕਰਮ ਕਰੇਗਾ ਤੇ ਖਾਲਸਾ ਪੰਥ ਤੇ ਪੰਜਾਬੀ ਆਪਣਾ ਹੱਥ ਜ਼ਰੂਰ ਦਿਖਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਕ ਕਸ਼ਯਪ ਹੈ ਜੀ।
ਕੀ ਮਾਮਲਾ ਹੈ ਜੋ ਅੱਜ ਰੋਸ ਪ੍ਰਦਰਸ਼ਨ ਹੋ ਰਿਹਾ?
ਜੋ ਹੁਸ਼ਿਆਰਪੁਰ ਹੁਸ਼ਿਆਰਪੁਰ ਵਿੱਚ ਜੋ ਮੰਦਭਾਗੀ ਘਟਨਾ ਹੋਈ ਆ, ਇਹਨੂੰ ਮੱਦੇਨਜ਼ਰ ਰੱਖ ਕੇ ਵੀ ਜਿੰਨੇ ਪ੍ਰਵਾਸੀ ਲੋਕ ਉਰੇ ਰਹਿੰਦੇ ਨੇ, ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ, ਤਾਂ ਕਿ ਇਹਨਾਂ ਦਾ ਸਾਰਾ ਕੁਝ ਪਤਾ ਹੋਵੇ ਆਪਾਂ ਨੂੰ, ਬਾਅਦ ਵਿੱਚ ਕੋਈ ਘਟਨਾ ਕਰਦੇ ਨੇ ਤਾਂ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ। ਸਾਡੀ ਇਹੀ ਮੰਗ ਆ ਪ੍ਰਸ਼ਾਸਨ ਤੋਂ ਵੀ ਸਾਰਿਆਂ ਦਾ ਵੈਰੀਫਿਕੇਸ਼ਨ ਕਰਨੀ ਹੋਣੀ ਚਾਹੀਦੀ ਆ।
ਜੀ ਜੀ, ਬਹੁਤ ਵਾਰ ਪਹਿਲੇ ਹੀ ਮੰਗ ਉੱਠ ਚੁੱਕੀ ਹੈ, ਪਰ ਕੋਈ ਅੱਜ ਤੱਕ ਪੱਕੀ ਕੋਈ ਕਾਰਵਾਈ ਨਹੀਂ ਹੋ ਸਕੀ।
ਹੁਣ ਦੇਖੋ ਜੀ, ਲੋਕ ਇਕੱਠੇ ਹੋ ਗਏ ਆ, ਮੰਦਭਾਗੀ ਘਟਨਾ ਕਰਕੇ ਸਾਰਾ ਪੰਜਾਬ ਇਕੱਠਾ ਹੋ ਗਿਆ। ਮੈਨੂੰ ਲੱਗਦਾ ਹੁਣ ਸ਼ਾਇਦ ਹੋ ਜਾਊਗਾ ਇਹ।
ਠੀਕ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਆਸਮ ਖਾਨ ਹੈ ਜੀ।
ਅੱਜ ਤੁਸੀਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ ਪ੍ਰਵਾਸੀਆਂ ਦੇ ਖਿਲਾਫ, ਕੀ ਕਹਿਣਾ ਚਾਹੁੰਦੇ?
ਜਿਹੜੇ ਜੀ ਹੁਸ਼ਿਆਰਪੁਰ ਦੇ ਵਿੱਚ ਇਹ ਘਟਨਾ ਹੋਈ ਆ, ਇਹ ਘਟਨਾ ਬਹੁਤ ਮੰਦਭਾਗੀ ਹੋਈ ਆ। ਅੱਗੇ ਵੀ ਕਈ ਵਾਰ ਇਹ ਘਟਨਾਵਾਂ ਹੋ ਚੁੱਕੀਆਂ ਨੇ ਜੀ।
ਮਸਲਾ ਇਹ ਖੜਾ ਹੋ ਜਾਂਦਾ ਹੈ, ਜਦ ਕੋਈ ਪ੍ਰਵਾਸੀ ਬੰਦਾ ਇਹੋ ਜਿਹੀ ਘਟਨਾ ਕਰਦਾ ਆ ਤਾਂ ਸਾਰੇ ਸਮਾਜ ਨੂੰ ਬਹੁਤ ਜ਼ਿਆਦਾ ਝੰਜੋੜ ਕੇ ਰੱਖ ਦਿੰਦਾ ਜੀ, ਕਿਉਂਕਿ ਸਾਡੇ ਵੀ ਬੱਚੇ ਨੇ, ਤੁਹਾਡੇ ਵੀ ਬੱਚੇ ਨੇ, ਬੱਚੇ ਮਾਸੂਮ ਨੇ ਜੀ। ਪਰ ਮਸਲਾ ਇਹ ਹੈ, ਇਹਦੇ 'ਤੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੋ ਰਹੀ ਜੀ। ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਬਣਾਤਾ, ਚਾਹੇ ਉਹ ਅਸੀਂ ਤਾਂ ਕਾਰਵਾਈ ਇਹ ਚਾਹੁੰਦੇ ਹਾਂ ਜੀ, ਬੱਚਿਆਂ ਲਈ ਜਿਹੜੀ ਇਹ ਕੋਈ ਬੰਦਾ ਰੇਪ ਕਰਦਾ ਬੱਚੇ ਦਾ ਤਾਂ ਉਹਦੇ ਲਈ ਕਾਨੂੰਨ ਸਖਤ ਹੋਣਾ ਚਾਹੀਦਾ ਬਹੁਤ ਜ਼ਿਆਦਾ ਹੋਰ ਕਿਸੇ ਨਾਲੋਂ ਜੀ।
ਕਿਹੋ ਜਿਹੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਕਿਉਂ ਬੱਚਾ ਮਾਸੂਮ ਆ ਜੀ, ਬੱਚੇ ਨੂੰ ਪਤਾ ਨਹੀਂ, ਵਰਗਲਾ ਕੇ ਬੰਦੇ ਨੇ ਕਰ ਲਿਆ ਜੋ ਕਰ ਲਿਆ ਜੀ, ਪਰ ਜੋ ਹੋਇਆ ਉਹ ਬਹੁਤ ਮਾੜਾ ਹੋਇਆ। ਇਹਨੂੰ ਤਾਂ ਜੀ ਮੌਤ ਦੀ ਸਜ਼ਾ ਚਾਹੀਦੀ ਹੈ ਜੀ।
ਤੇ ਹੁਣ ਜੋ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਉਹ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਭਈਏ ਭਜਾਓ, ਠੀਕ ਹੈ, ਪੰਜਾਬ ਬਚਾਓ, ਇਹਦਾ ਮਤਲਬ ਕਿਵੇਂ?
ਦੇਖੋ ਜੀ, ਇਹਦਾ ਸਿਰਫ ਇੰਨਾ ਕੁ ਮਸਲਾ ਹੈ ਜੀ। ਹੁਣ ਅੱਜ ਅਸੀਂ ਦੇਖ ਰਹੇ ਹਾਂ ਵੀ ਬੰਦਾ ਇੱਕ ਬਾਹਰੋਂ ਆ ਗਿਆ ਜੀ, ਉਹ ਆ ਗਿਆ, ਕੋਈ ਉਹਦੀ ਵੈਰੀਫਿਕੇਸ਼ਨ ਨਹੀਂ ਹੋ ਰਹੀ ਪ੍ਰੋਪਰਲੀ, ਠੀਕ ਹੈ ਜੀ, ਆ ਕੇ ਰਹਿਣ ਲੱਗ ਗਿਆ। ਉਹ ਕੋਈ ਵੀ ਐਸੀ ਘਟਨਾ ਕਰਦਾ ਆ, ਚਲਿਆ ਜਾਂਦਾ ਆ, ਆਪਾਂ ਨੂੰ ਕੀ ਪਤਾ ਜੀ, ਨਾ ਮਕਾਨ ਮਾਲਕ ਨੂੰ ਪਤਾ। ਅਸੀਂ ਇਹਦੀ ਸਰ ਪ੍ਰਸ਼ਾਸਨ ਨੂੰ ਜਿਹੜੀ ਆ ਮੰਗ ਰੱਖ ਰਹੇ ਹਾਂ ਵੀ ਭਾਈ ਜਿਹੜਾ ਬੰਦਾ ਕੋਈ ਰੱਖ ਰਿਹਾ ਉਹਦੀ ਵੀ ਵੈਰੀਫਿਕੇਸ਼ਨ ਹੋਵੇ, ਜਿਹੜਾ ਬੰਦਾ ਰਖਾ ਰਿਹਾ ਉਹਦੀ ਵੀ ਹੋਵੇ ਵੀ ਹਾਂ ਭਾਈ ਮੈਂ ਰੱਖਿਆ, ਰਿਸਪੌਂਸੀਬਿਲਟੀ ਬਣਦੀ ਆ। ਜੇ ਬੰਦਾ ਭੱਜ ਰਿਹਾ ਆ ਤਾਂ ਬੰਦੇ ਭੱਜਣ ਤੋਂ ਬਾਅਦ ਜਿਹੜਾ ਮਾਲਕ ਮਕਾਨ ਆ ਉਹਨੂੰ ਪੁੱਛ ਗਿੱਛ ਹੋਵੇ ਭਾਈ ਬੰਦਾ ਕਿੱਥੇ ਗਿਆ। ਸਾਡੀ ਇਹ ਜਿਹੜੀ ਆ ਜੀ ਡਿਮਾਂਡ ਆ।